ਕਿਸਾਨ ਦੋਸਤੋ, ਇਸ ਵਾਰ ਪਰਮਲ ਦੇ ਵਿੱਚ ਜਿਹੜੀਆਂ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਸੀ, ਜਿਵੇਂ ਊਸ਼ਾ ਹੋ ਗਈਆਂ, ਉਹ ਸਰਕਾਰ ਨੇ ਸ਼ੁਰੂ ਤੇ ਬੈਨ ਕਰ ਦਿੱਤੀਆਂ ਸੀ ਤੇ ਆਪਣੀ ਪੀਏਯੂ ਵੱਲੋਂ ਕੱਢੀਆਂ ਹੋਈਆਂ ਜਿਹੜੀਆਂ ਵੀ ਵੈਰਾਈਟੀਆਂ ਸੀ, ਪੀ ਆਰ ਇੱਕ ਸੌ ਛੱਬੀ, ਇਕੱਤੀ ਜਾਂ ਜਿੰਨੇ ਵੀ ਵੈਰਾਈਟੀਆਂ ਹੋਰ ਸੀ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ, ਜਿਹੜੀਆਂ ਸਰਕਾਰ ਨੇ ਆਖਿਆ ਸੀ ਤੁਸੀਂ ਇਹ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਲਾਓ। ਪਹਿਲੀ ਗੱਲ ਤਾਂ ਉਹ ਵੈਰਾਈਟੀਆਂ ਦੇ ਵਿੱਚ ਬੌਣਾ ਰੋਗ ਬਹੁਤ ਜ਼ਿਆਦਾ ਆਇਆ ਤੇ ਉਸ ਤੋਂ ਬਾਅਦ ਹਲਦੀ ਰੋਗ ਬਹੁਤ ਜ਼ਿਆਦਾ ਆਇਆ ਤੇ ਕਿਸਾਨ ਦੁਬਿਧਾ ਦੇ ਵਿੱਚ ਰਹੇ, ਕਿਉਂ ਊਸ਼ਾ ਤੇ ਉਹਨਾਂ ਦਾ ਬਹੁਤ ਵਿਸ਼ਵਾਸ ਬਣਿਆ ਹੋਇਆ ਸੀਗਾ, ਇੱਕ ਚੰਗਾ ਝਾੜ ਕੱਢਦਾ ਸੀ ਤੇ ਵਿਕਣ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਜਿਹੜੀਆਂ ਇਹ ਪੀ ਆਰ ਦੀਆਂ ਵੈਰਾਈਟੀਆਂ ਸੀ, ਇੱਕ ਤਾਂ ਕਿਸਾਨਾਂ ਨੂੰ ਉਹਨਾਂ ਦੇ ਮੁਤਾਬਕ ਉਹਨਾਂ ਝਾੜ ਨਹੀਂ ਮਿਲਦਾ ਸੀਗਾ ਤੇ ਬਾਕੀ ਕਈਆਂ 'ਚ ਡਿੱਗਣ ਦੀ ਪ੍ਰੋਬਲਮ ਆਉਂਦੀ ਸੀ, ਜਾਂ ਇਸ ਵਾਰ ਨਵੀਆਂ ਪ੍ਰੋਬਲਮ ਆਈਆਂ ਜਿਹੜੀਆਂ ਬੌਣਾ ਰੋਗ ਕਹਿ ਦਈਏ ਤੇ ਹਲਦੀ ਰੋਗ ਤਾਂ ਚਲੋ ਪਿਛਲੇ ਸਾਲਾਂ ਦੇ ਵਿੱਚ ਥੋੜ੍ਹਾ ਬਹੁਤ ਆਉਂਦਾ ਸੀ, ਇਸ ਵਾਰ ਬਹੁਤ ਜ਼ਿਆਦਾ ਆਇਆ। ਤੇ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਨੰਬਰ ਇੱਕ ਝੋਨੇ ਦੀ। ਇਹ ਜਿਹੜੀ ਇੱਕ ਪਰਮਲ ਦੀ ਵੈਰਾਈਟੀ ਹੈ, ਇਹ ਕਿਸੇ ਯੂਨੀਵਰਸਿਟੀ ਵਗੈਰਾ ਦੁਆਰਾ ਨਹੀਂ ਦਿੱਤੀ ਗਈ, ਇੱਕ ਪ੍ਰਾਈਵੇਟ ਤੌਰ ਤੇ ਤਿਆਰ ਕੀਤੀ ਗਈ ਹੈ। ਜਿਵੇਂ ਆਪਾਂ ਊਸ਼ਾ ਤੋਂ ਪੀਲੀ ਊਸ਼ਾ, ਡੋਗਰ ਊਸ਼ਾ, ਊਸ਼ਾ ਪੈਂਹਠ ਇੱਦਾਂ ਦੀਆਂ ਵੈਰਾਈਟੀਆਂ ਤਿਆਰ ਕੀਤੀਆਂ ਸੀ, ਉਵੇਂ ਹੀ ਇਹ ਇੱਕ ਵੈਰਾਈਟੀ ਜਿਹੜੀ ਪੰਜਾਬ ਨੰਬਰ ਇੱਕ ਹੈ, ਇਹ ਬਿਲਕੁਲ ਊਸ਼ਾ ਵਰਗੀ ਵੈਰਾਈਟੀ ਹੈ। ਤਾਂ ਆਪਾਂ ਅੱਜ ਤੁਹਾਨੂੰ ਮਿਲਾਉਣੇ ਆ ਕਿਸਾਨ ਨਾਲ ਜਿਹੜਾ ਪਿਛਲੇ ਦੋ ਸਾਲਾਂ ਤੋਂ ਇਹ ਪੰਜਾਬ ਨੰਬਰ ਇੱਕ ਝੋਨਾ ਦੀ ਬਿਜਾਈ ਕਰ ਰਿਹਾ ਤੇ ਬਿਲਕੁਲ ਸੰਤੁਸ਼ਟ ਹੈ। ਆਜੋ ਆਪਾਂ ਦੋਸਤੋ ਤੁਹਾਨੂੰ ਮਿਲਾਉਣੇ ਆ। ਹੋਰ ਜੇਪੀ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਪਿਛਲੇ ਦੋ ਸਾਲਾਂ ਤੋਂ ਇਹ ਪੰਜਾਬ ਨੰਬਰ ਝੋਨੇ ਦੀ ਟਰਾਂਸਪਲਾਂਟਿੰਗ ਕੀਤੀ ਹੈ ਨਾ?
ਹਾਂਜੀ ਹਾਂਜੀ।
ਹਾਂ, ਕਿਵੇਂ ਲੱਗ ਰਿਹਾ ਝੋਨਾ?
ਪਹਿਲਾਂ ਤਾਂ ਸ਼ਰਮਾ ਜੀ ਤੁਹਾਡਾ ਆਪਣੇ ਕੋਲੇ ਪਹੁੰਚਣ ਤੇ ਕੀਮਤੀ ਸਮਾਂ ਕੱਢਣ ਦੇ ਬਹੁਤ ਦਿਲੋਂ ਦਿਲੋਂ ਧੰਨਵਾਦ।
ਹਾਂ, ਧੰਨਵਾਦ ਜੀ ਤੁਹਾਡਾ ਵੀ ਕੀਮਤੀ ਸਮਾਂ ਦੇਣ ਲਈ।
ਜੋ ਤੁਹਾਡੀਆਂ ਚੈਨਲ ਅਸੀਂ ਵੇਖਦੇ ਰਹਿੰਦੇ ਹਾਂ, ਤੁਹਾਡੀ ਬਹੁਤ ਹੀ ਵਧੀਆ ਚੰਗੀਆਂ ਵੀਡੀਓ ਕਿਸਾਨੀ ਲੈਵਲ ਤੇ ਆਉਂਦੀਆਂ ਰਹਿੰਦੀਆਂ ਜੀ।
ਧੰਨਵਾਦ ਜੀ, ਧੰਨਵਾਦ।
ਤੇ ਗੱਲ ਰਹੀ ਜੀ ਝੋਨੇ ਤੇ, ਜਿਹੜੀ ਇਹ ਵੈਰਾਈਟੀ ਪੰਜਾਬ ਨੰਬਰ ਇੱਕ ਹੈ ਜੀ।
ਓਕੇ ਜੀ,
ਪਿਛਲੇ ਸਾਲ ਆਪਾਂ ਦੋ ਕਿੱਲੇ ਖੇਤੀ ਲਾਈ ਸੀ ਇਹਦੀ, ਨਵਾਂ ਬੀਜ ਸੀ ਜੀ।
ਬਿਲਕੁਲ ਜੀ।
ਤੇ ਜਿਹੜਾ ਇਹਦਾ ਝਾੜ ਸੀ ਬਹੁਤ ਹੀ ਵਧੀਆ ਰਿਹਾ ਆਪਾਂ ਨੂੰ।
ਓਕੇ, ਹਾਂ, ਸਭ ਤੋਂ ਪਹਿਲਾਂ ਤਾਂ ਝਾੜ ਦੀ ਗੱਲ ਹੁੰਦੀ ਹੈ ਨਾ, ਕਿਸਾਨਾਂ ਵੱਲੋਂ ਵੀ ਉਹਦਾ ਇੱਕ ਚੰਗਾ ਝਾੜ ਦੇਣ ਵਾਲੀ ਵੈਰਾਈਟੀ ਕਿਸਾਨਾਂ ਦੀ ਉਹੀ ਮਨਪਸੰਦ ਬਣਦੀ ਹੈ ਵੀ ਝਾੜ ਇਹਨੇ ਬਿਲਕੁਲ ਚੰਗਾ ਝਾੜ ਕੱਢਿਆ।
ਹਾਂਜੀ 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 ਹਾਂਜੀ। ਬਹੁਤ ਹੀ ਸੋਹਣਾ ਝਾੜ ਕੀਤਾ ਜੀ, ਕੱਢਿਆ ਜੀ ਆਪਾਂ।
ਓਕੇ
ਪਿਛਲੇ ਸਾਲ ਥੋੜ੍ਹਾ ਜ਼ਿਆਦਾ ਲੇਟ ਹੋ ਗਈ ਸੀ ਆਪਾਂ ਲਾਉਣ ਤੋਂ ਇਹ ਤੋਂ।
ਓਕੇ, ਚਲੋ ਹਾਂ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹੀ ਗੱਲ ਕਰਦੇ ਹਾਂ ਵੀ ਟਾਈਮ ਇਹ ਊਸ਼ਾ ਜਿੰਨਾ ਲੈਂਦੀ ਹੈ ਜਾਂ ਘੱਟ ਲੈਂਦੀ ਹੈ?
ਤੇ ਨਹੀਂ ਸ਼ਰਮਾ ਜੀ, ਟਾਈਮ ਇਹ ਊਸ਼ਾ ਤੋਂ ਮੰਨ ਕੇ ਚੱਲੋ ਪੱਚੀ ਅਠਾਈ ਦਿਨ ਘੱਟ ਲੈਂਦੀ ਹੈ ਜੀ।
ਠੀਕ ਹੈ, ਫਿਰ ਤਾਂ ਲਾ ਮੰਨੀਏ ਜੇ ਆਪਾਂ ਜਿਹੜੀਆਂ ਪੀ ਆਰ ਦੀਆਂ ਸ਼ਾਰਟ ਟਾਈਮ ਵੈਰਾਈਟੀਆਂ ਸੀਗੀਆਂ ਉਹਨਾਂ ਜਿੰਨਾ ਹੀ ਟਾਈਮ ਲੈਂਦੀ ਹੈ ਵੈਰਾਈਟੀ, ਲਗਭਗ ਜੇ ਆਪਾਂ ਕਹੀਏ ਤਾਂ ਇੱਕ ਸੌ ਪੈਂਤੀ ਚਾਲੀ ਦਿਨ ਦੇ ਕਰੀਬ।
ਹਾਂਜੀ, ਉਹਨਾਂ ਦੇ ਨਾਲ ਟਾਈਮ ਲੈਂਦੀ ਹੈ। ਹਾਂਜੀ ਹਾਂਜੀ ਹਾਂਜੀ, ਲੈ ਜਾਂਦੀ ਇੱਕ ਸੌ ਪੈਂਤੀ। ਜਿਹੜੇ ਦਿਨ ਆਪਾਂ ਤੋਂ ਤੁਹਾਨੂੰ ਦੱਸਦੇ ਹਾਂ ਸ਼ਰਮਾ ਜੀ ਵੀ ਇਹ ਆਪਾਂ ਅਠਾਈ ਜੂਨ ਨੂੰ ਲੱਗੀ ਹੋਈ, ਅਠਾਈ ਜੂਨ ਤੋਂ ਅਠਾਈ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਲੱਗੀ ਹੈ ਜੀ।
ਇਹ ਅਠਾਈ ਜੂਨ ਦੀ।
ਤੇ ਬਿਲਕੁਲ ਹੁਣ ਜਮਾਂ ਤਿਆਰ ਹੈ ਜੀ ਇਹ
ਠੀਕ ਹਾਂ, ਪੱਕ ਕੇ ਬਿਲਕੁਲ ਤਿਆਰ ਹੋਈ ਪਈ ਹੈ ਵੀ ਜਿਵੇਂ ਲੱਗਦਾ ਹੈ ਵੀ ਆਪਾਂ ਇਹਦੀ ਪੰਜ ਸੱਤ ਦਿਨਾਂ ਤੱਕ ਆਪਾਂ ਇਹਦੀ ਕਟਾਈ ਕਰ ਸਕਦੇ ਹਾਂ।
ਜੀ। ਕਟਾਈ ਹੋ ਜੂ। ਹਾਂਜੀ ਹਾਂਜੀ,
ਜੇ ਆਪਾਂ ਕਹੀਏ ਤਾਂ ਇਹਦੀ ਜੇ ਟਰਾਂਸਪਲਾਂਟਿੰਗ ਇੱਕ ਜੁਲਾਈ ਤੋਂ ਲੈ ਕੇ ਦਸ ਜੁਲਾਈ ਤੱਕ ਹੋਵੇ, ਫਿਰ ਵੀ ਮੰਨ ਕੇ ਚਲੋ ਅੱਜ ਤੋਂ ਪੰਦਰਾਂ ਦਿਨ ਬਾਅਦ ਇਹਦੀ ਸਹੀ ਟਾਈਮ ਹੀ ਹੈ ਕਟਾਈ ਦਾ, ਸਹੀ ਟਾਈਮ ਹੈ ਵੀ ਇਹ ਸ਼ਾਰਟ ਟਾਈਮ ਦੀ ਵੈਰਾਈਟੀ ਹੈ।
ਸਹੀ ਟਾਈਮ। ਹਾਂਜੀ, ਸਹੀ ਟਾਈਮ। ਹਾਂਜੀ ਹਾਂਜੀ ਹਾਂਜੀ।
ਝਾੜ ਇਹਦਾ ਲਗਭਗ ਪਿਛਲੇ ਸਾਲ ਕੀ ਰਿਹਾ ਐਵਰੇਜ ਝਾੜ?
ਪਿਛਲੇ ਸਾਲ ਨਾ ਜੀ ਬਾਨਵੇਂ ਤਰਾਨਵੇਂ ਮਣ ਦਾ ਝਾੜ ਜੀ ਵੈਸੇ ਮੌਸਮ।
ਹਾਂ, ਪਿਛਲੇ ਸਾਲ ਮੌਸਮ ਦੇ ਹਿਸਾਬ ਨਾਲ ਟੌਪ ਝਾੜ ਹੀ ਇੰਨੇ ਸੀਗੇ ਵੀ ਜਿਹੜਾ ਮਤਲਬ ਸੀਜ਼ਨ ਦਾ ਟੌਪ ਝਾੜ ਹੈ ਉਸ ਝਾੜ ਦੇ ਵਿੱਚ ਰਿਹਾ।
ਹਾਂਜੀ, ਇੰਨੇ ਝਾੜ ਸੀ ਜੀ।
ਤੇ ਵਿਕਣ ਦੇ ਵਿੱਚ, ਮੰਡੀਕਰਨ ਦੇ ਵਿੱਚ, ਜਿਵੇਂ ਕਈ ਹਾਈਬ੍ਰਿਡ ਵੈਰਾਈਟੀਆਂ ਹੁੰਦੀਆਂ ਉਹਨਾਂ ਨੂੰ ਵਿਕਣ ਦੇ ਵਿੱਚ ਦਿੱਕਤ ਆਉਂਦੀ ਹੈ, ਕੋਈ ਐਵੇਂ ਦੀ ਦਿੱਕਤ ਤਾਂ ਨਹੀਂ ਆਈ?
ਹਾਂਜੀ ਹਾਂਜੀ। ਕੋਈ ਦਿੱਕਤ ਨਹੀਂ ਆਈ, ਜੋ ਊਸ਼ਾ ਨਾਲ ਦੀ ਵਰਾਇਟੀ ਹੈ ਜੀ।
ਹਾਂ, ਦੇਖਣ 'ਚ ਆ ਜੱਸ ਤੁਸੀਂ ਦਿਖਾਓ, ਦੇਖਣ 'ਚ ਲੱਗ ਰਿਹਾ ਨਾ ਜੇ ਕੋਈ ਨਵਾਂ ਬੰਦਾ ਹੋਵੇ ਪਛਾਣ ਨਹੀਂ ਕਰ ਸਕਦਾ, ਉਹਨੂੰ ਇਹ ਲੱਗੂਗਾ ਵੀ ਜਿਵੇਂ ਨਾ ਊਸ਼ਾ ਦੀ ਵੈਰਾਈਟੀ ਹੁੰਦੀ ਹੈ।
ਤੇ ਹਾਂਜੀ ਹਾਂਜੀ
ਹਾਂ, ਊਸ਼ਾ ਜਿਹੜਾ ਮਤਲਬ ਕਿਸਾਨਾਂ ਦੀ ਬਹੁਤ ਪਿਛਲੇ ਕਈ ਸਾਲਾਂ ਤੋਂ ਪਸੰਦ ਹੈ, ਪਸੰਦ ਕਰਦੇ ਨੇ, ਇੱਕ ਚੰਗੀ ਵੈਰਾਈਟੀ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਇਹਨੂੰ ਬਿਮਾਰੀ ਵਗੈਰਾ ਕੋਈ ਜ਼ਿਆਦੀ?
ਸ਼ਰਮਾ ਜੀ, ਬਿਮਾਰੀ ਬਹੁਤ ਘੱਟ ਆਈ ਹੈ ਜੀ।
ਜਿਵੇਂ ਇਸ ਵਾਰ ਬੌਣਾ ਰੋਗ ਆਇਆ, ਪੀਆਰ ਦੀਆਂ ਸਾਰੀਆਂ ਵੈਰਾਈਟੀਆਂ ਦੇ ਵਿੱਚ ਆਇਆ, ਇਹ ਵਾਲੀ ਵੈਰਾਈਟੀ ਦੇ ਵਿੱਚ ਕੋਈ ਬੌਣਾ ਰੋਗ ਦੀ ਦਿੱਕਤ ਆਈ?
ਹਾਂਜੀ। ਨਹੀਂ ਜੀ, ਕੋਈ ਦਿੱਕਤ ਨਹੀਂ, ਤਾਂ ਤੁਹਾਡੇ ਸਾਹਮਣੇ ਖੜਾ, ਬਾਕੀ ਕੈਮਰਾ ਜਸਵੀਰ ਦਾ ਕੈਮਰਾ ਮਾਰ ਦੂ, ਸਾਰੇ ਦਿਖਾ ਦੂਗਾ ਤੁਹਾਨੂੰ ਵੀ ਕੋਈ ਦਿੱਕਤ ਨਹੀਂ ਹੈ ਨਹੀਂ ਜੀ।
ਹਾਂ, ਦੇਖਣ 'ਚ ਦੇਖੋ ਬਿਲਕੁਲ ਨਹੀਂ ਲੱਗ ਰਿਹਾ। ਹਾਂ, ਆ ਤੁਸੀਂ ਦੇਖ ਸਕਦੇ ਹੋ ਪੱਕ। ਪਹਿਲੀ ਗੱਲ ਤਾਂ ਝੋਨੇ ਦਾ ਪਕਾਈ ਬਹੁਤ ਸ਼ਾਨਦਾਰ ਹੈ। ਤੇ ਉਹਦੇ ਨਾਲ ਜੇ ਆਪਾਂ ਕੁਛ ਗੱਲ ਕਰੀਏ ਤਾਂ ਪੀ ਆਰ ਇੱਕ ਸੌ ਚੌਦਾਂ ਦੀ ਵੈਰਾਈਟੀ ਲੱਗੀ ਹੋਈ ਹੈ, ਉਹਦਾ ਪਕਾ ਤੁਸੀਂ ਦੇਖ ਸਕਦੇ ਹੋ ਤੇ ਨਾਲ ਇਸ ਦਾ ਪਕਾ ਦੇਖ ਸਕਦੇ ਹੋ, ਬਿਲਕੁਲ ਐ ਸੁਨਹਿਰੀ ਰੰਗ ਦੇ ਵਿੱਚ ਇੱਕ ਚੰਗਾ ਪਕਾ ਹੈ। ਤੇ ਝੋਨਾ ਉਹੀ ਚੰਗਾ ਝਾੜ ਕੱਢਦਾ ਜਿਹਦਾ ਪਕਾ ਸੋਹਣਾ ਹੋਵੇ। ਨਾੜ ਦੇਖੋ ਥੱਲੇ ਤੋਂ ਬਿਲਕੁਲ ਹਰਾ ਪਿਆ ਤੇ ਉੱਪਰ ਝੋਨਾ ਪੱਕ ਕੇ ਬਿਲਕੁਲ ਤਿਆਰ ਹੋ ਚੁੱਕਿਆ। ਹੋਰ ਇਹਦੇ ਵਿੱਚ ਜਿਵੇਂ ਆਪਾਂ ਇਸ ਵਾਰ ਹਲਦੀ ਰੋਗ ਬਹੁਤ ਜ਼ਿਆਦਾ ਆਇਆ, ਸਾਰੀਆਂ ਵੈਰਾਈਟੀਆਂ ਦੇ ਵਿੱਚ ਆਇਆ, ਪੀਆਰ ਦੀਆਂ ਸਾਰੀਆਂ ਵੈਰਾਈਟੀਆਂ ਦੇ ਵਿੱਚ ਆਇਆ, ਇਸ ਦੇ ਵਿੱਚ ਮੈਨੂੰ ਹਲਦੀ ਰੋਗ ਵੀ ਦੇਖਣ ਨੂੰ ਨਹੀਂ ਮਿਲ ਰਿਹਾ।
ਬਹੁਤ ਜ਼ਿਆਦਾ ਜੀ।
ਕੋਈ ਸਪਰੇਅ ਸਪੈਸ਼ਲ ਕਰਤੀ ਹੈ ਜਾਂ ਕੋਈ?
ਪਹਿਲਾਂ ਤਾਂ ਸ਼ਰਮਾ ਜੀ ਕੋਈ ਸ਼ਰਮਾ ਜੀ ਸਿਰਫ ਇਹ ਤੇ ਦੋ ਸਪਰੇਆਂ ਮਾਰੀਆਂ, ਜਿਹੜੇ ਇਸ ਖੇਤ ਤੇ ਆਪਾਂ ਮਾਰਦੀਆਂ।
ਓਕੇ
ਇੱਕ ਖੇਤ ਆਪਣਾ ਹੋਰ ਹੈ ਜੀ, ਉੱਥੇ ਆਪਣੇ ਕੋਲ ਚੌਦਾਂ ਪੰਦਰਾਂ ਕਿੱਲੇ ਇਹੀ ਵੈਰਾਈਟੀ ਹੈ ਜੀ, ਯਾਨੀ ਕਿ ਅਠਾਰਾਂ ਕਿੱਲੇ ਆਪਣੇ ਕੋਲੇ ਪੰਜਾਬ ਨੰਬਰ ਵਨ ਦੇ ਹਿੱਸੇ ਹੈ ਜੀ।
ਓਕੇ, ਵੀ ਜਿਵੇਂ ਕਿ ਤੁਸੀਂ ਪਿਛਲੇ ਸਾਲ ਦੋ ਕਿੱਲੇ ਲਾਏ, ਤੁਹਾਨੂੰ ਵੈਰਾਈਟੀ ਟੌਪ ਦੀ ਲੱਗੀ ਤਾਂ ਫਿਰ ਇਸ ਵਾਰ ਪੰਦਰਾਂ ਸਤਾਰਾਂ ਕਿੱਲੇ ਲਾਏ।
ਤੇ ਹਾਂ ਹਾਂਜੀ, ਅਠਾਰਾਂ ਕਿੱਲੇ ਵਰਾਇਟੀ ਜੀ ਇਸ ਟਾਈਮ ਆਪਣੇ।
ਓਕੇ, ਅਠਾਰਾਂ ਕਿੱਲੇ ਤੁਸੀਂ ਇਹ ਝੋਨਾ ਲਾਇਆ ਹੋਇਆ,
ਤੇ ਇਸ ਤੇ ਆਪਾਂ ਦੋ ਸਪਰੇਆਂ ਮਾਰਤੀਆਂ ਜੀ, ਦੂਸਰੇ ਖੇਤ ਇੱਕ ਸਪਰੇਅ ਮਾਰੀ ਹੈ ਜੀ, ਬਿਲਕੁਲ ਪੱਕਾ ਖੜਾ ਜੀ, ਉਹ ਤਿਆਰ ਹੈ ਜੀ ਵੱਢਣ ਦੇ ਲਾਇਕ।
ਠੀਕ ਹੈ। ਕੋਈ ਮੈਨੂੰ ਹੈਪਰ ਦੀ ਦਿੱਕਤ ਨਹੀਂ ਲੱਗ ਰਹੀ, ਕੋਈ ਤੇਲੇ ਵਾਲੀ?
ਕੋਈ ਦਿੱਕਤ ਨਹੀਂ, ਕੁਛ ਨਹੀਂ ਜੀ।
ਜਿਵੇਂ ਅੱਜ ਇਸ ਵਾਰ ਤੇਲੇ ਦੀ ਦਿੱਕਤ ਵੀ ਬਹੁਤ ਸਾਰੀਆਂ ਵੈਰਾਈਟੀਆਂ ਨੂੰ ਜ਼ਿਆਦਾ ਆਈ, ਊਸ਼ਾ ਦੇ ਵਿੱਚ ਤਾਂ ਪਿੱਛੋਂ ਕਾਫੀ ਹੋ ਜਾਂਦਾ।
ਹਾਂਜੀ ਹਾਂਜੀ
ਤੇ ਜੇ ਦੂਸਰੀ ਗੱਲ ਕਰੀਏ ਆਪਾਂ ਖਾਦ ਦੀ, ਖਾਦ ਇਹਨੇ ਕਿੰਨੀ ਕੁ ਲਈ ਹੈ, ਵੀ ਆਮ ਝੋਨੇ ਨਾਲੋਂ ਘੱਟ ਲਈ ਹੈ ਜਾਂ ਵੱਧ ਲਈ ਜਾਂ ਉਨੀ ਲਈ ਹੈ? ਵੀ ਯੂਰੀਆ ਚਲੋ ਮੰਨ ਕੇ ਚੱਲੋ ਆਪਾਂ ਤਿੰਨ ਗੱਟਿਆਂ ਦੀ ਐਵਰੇਜ ਤਾਂ ਆਪਾਂ ਹਰ ਵੈਰਾਈਟੀ ਨੂੰ ਪਾਉਣੇ ਆ, ਹਾਂ, ਇਹਨੂੰ ਕੋਈ ਆਪਾਂ ਨੂੰ ਚਾਰ ਤਾਂ ਨਹੀਂ ਪਾਉਣੇਗੇ ਵੇ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਵੈਸੇ ਤਾਂ ਕਈ ਥਾਵਾਂ ਤੇ ਸਾਡੇ ਢਾਈ ਗੱਟੀ ਪਏ ਆ ਜੀ।
ਅੱਛਾ, ਢਾਈ ਗੱਟੇ ਪਾਏ ਆ, ਵੀ ਖਾਦ ਵੀ ਘੱਟ ਲੈਂਦਾ।
ਹਾਂ ਤੇ ਹਾਂ ਜੀ, ਢਾਈ ਜਾਂ ਤਿੰਨ ਹੀ ਪਏ ਆ ਜੀ।
ਠੀਕ ਹੈ, ਫਿਰ ਤਾਂ ਖਾਦ ਵੀ ਬਹੁਤ ਘੱਟ ਲੈਂਦਾ।
ਬਹੁਤ ਘੱਟ ਲਈ। ਹਾਂਜੀ
ਮੇਨ ਗੱਲ ਇਹੀ ਹੁੰਦੀ ਇੱਕ ਤਾਂ ਉਹ ਵੈਰਾਈਟੀ ਨੂੰ ਬਿਮਾਰੀ ਨਾ ਆਵੇ ਹਨਾ, ਦੂਸਰੀ ਖਾਦ ਘੱਟ ਲੈਂਦਾ, ਉਹਦਾ ਪਕਾ ਸੋਹਣਾ ਤੇ ਇੱਕ ਚੰਗਾ ਝਾੜ ਹੈ, ਤੇ ਕਿਸਾਨਾਂ ਨੂੰ ਇਹੀ ਚਾਹੀਦਾ।
ਹਾਂਜੀ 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 ਹਾਂਜੀ।
ਇਸ ਵਾਰ ਲਗਭਗ ਬਹੁਤ ਘੱਟ ਏਰੀਏ 'ਚ ਇਹਦੀ ਬਿਜਾਂਦ ਹੋਈ ਹੋਊਗੀ, ਕਿਉਂ ਕਿਸਾਨਾਂ ਨੂੰ ਇੱਕ ਤਾਂ ਪਤਾ ਨਹੀਂ ਸੀਗਾ, ਚਲ ਜੇ ਕੋਈ ਪਤਾ ਲੱਗਿਆ ਤਾਂ ਲੇਟ ਪਤਾ ਲੱਗਿਆ, ਇਹਨਾਂ ਕੋਲੇ ਇਹਦਾ ਬੀ ਨਹੀਂ ਹੈਗਾ ਸੀਗਾ।
ਲੇਟ ਲਗਾ ਜੀ। ਹਾਂਜੀ ਹਾਂਜੀ।
ਹਾਂ, ਤਾਂ ਕਿਸਾਨ ਵੀਰੋ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤਾਂ ਹੀਰਕੇ ਬਾਈ ਹੈਪੀ ਨਾਲ ਆ ਕੇ ਮਿਲ ਸਕਦੇ ਨੇ, ਖੜਿਆ ਝੋਨਾ ਦੇਖ ਸਕਦੇ ਨੇ, ਕਿਉਂਕਿ ਅਗਲੇ ਸਾਲ ਵੀ ਆਪਾਂ ਟਰਾਂਸਪਲਾਂਟਿੰਗ ਕਰਨੀ ਹੁੰਦੀ ਹੈ। ਇਸ ਵਾਰ ਪੀਆਰ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਦੇ ਵਿੱਚ ਬਿਮਾਰੀ ਆਈਆਂ।
ਇਸ ਸਾਲ ਕਿਸਾਨ ਕਾਫੀ ਦੁਬਿਧਾ 'ਚ ਪਏ, ਜਿਵੇਂ ਸਰਕਾਰ ਨੇ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਊਸ਼ਾ ਦੀਆਂ ਬੰਦ ਕੀਤੀਆਂ ਤੇ ਪੀਆਰ ਦੀਆਂ ਵੈਰਾਈਟੀਆਂ ਲਾਉਣ ਨੂੰ ਕਿਹਾ, ਤੇ ਪੀਆਰ ਦੀਆਂ ਵੈਰਾਈਟੀਆਂ 'ਚ ਬਹੁਤ ਸਾਰੀਆਂ ਦਿੱਕਤਾਂ ਆਈਆਂ। ਤਾਂ ਕਿਸਾਨ ਦੋਸਤੋ, ਜੇ ਤੁਸੀਂ ਅਗਲੇ ਸਾਲ ਪਰਮਲ ਲਾਉਣਾ ਚਾਹੁੰਦੇ ਹੋ ਬਾਸਮਤੀ ਤੋਂ ਹਟ ਕੇ, ਤਾਂ ਇੱਕ ਬਹੁਤ ਸ਼ਾਨਦਾਰ ਵੈਰਾਈਟੀ ਹੈ, ਤੁਸੀਂ ਲਾ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਪਹਿਲੀ ਗੱਲ ਸਮਾਂ ਘੱਟ ਲੈਂਦੀ ਹੈ, ਦੂਸਰੀ ਗੱਲ ਖਾਦ ਘੱਟ ਲੈਂਦੀ ਹੈ, ਹਾਈਟ ਨਾਰਮਲ ਹੈ, ਕੋਈ ਜ਼ਿਆਦਾ ਹਾਈਟ ਨਹੀਂ, ਕੋਈ ਬਿਮਾਰੀਆਂ ਨਹੀਂ ਆਉਂਦੀਆਂ, ਕਿਸੇ ਤਰ੍ਹਾਂ ਦੀ ਕੋਈ ਡਿੱਗਣ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰੀ ਗੱਲ, ਜਿਹੜਾ ਊਸ਼ਾ ਝੋਨਾ ਸੀ ਉਹ ਬਿਲਕੁਲ ਚੰਗੇ ਪਾਣੀ ਦਾ ਸੀ, ਤੇ ਜੇ ਆਪਾਂ ਜਿਹੜੇ ਖੇਤ ਦੇ ਵਿੱਚ ਖੜੇ ਆ ਇੱਥੇ ਪਾਣੀ ਇੱਕ ਨੰਬਰ ਨਹੀਂ ਹੈਗਾ, ਇੱਕ ਨੰਬਰ ਤੋਂ ਥੋੜਾ ਹਲਕਾ ਪਾਣੀ ਹੈ, ਤੇ ਹਲਕੇ ਪਾਣੀ ਦੇ ਵਿੱਚ ਵੀ ਬਹੁਤ ਟੌਪ ਦੀ ਵੈਰਾਈਟੀ ਖੜੀ ਹੈ। ਜਿੱਥੇ ਬਾਈ ਹੈਪੀ ਦੇ ਹੋਰ ਪੰਦਰਾਂ ਕਿੱਲੇ ਖੜੇ ਨੇ, ਉਹ ਇਸ ਤੋਂ ਵੀ ਜੇ ਉੱਨੀ ਆ ਤਾਂ ਉਹ ਇੱਕੀ ਖੜੇ ਨੇ, ਕਮੀ ਇਸ ਦੇ ਵਿੱਚ ਵੀ ਕੋਈ ਨਹੀਂ ਹੈ। ਉੱਥੇ ਪਾਣੀ ਬਿਲਕੁਲ ਇੱਕ ਨੰਬਰ ਹੈ ਤੇ ਉਹ ਇਸ ਤੋਂ ਵੀ ਚੰਗੇ ਖੜੇ ਨੇ। ਤਾਂ ਕਿਸਾਨ ਦੋਸਤੋ, ਤੁਸੀਂ ਆ ਕੇ ਹਜੇ ਫਿਲਹਾਲ ਇਹਦੀ ਦਸ ਬਾਰਾਂ ਦਿਨਾਂ ਤੱਕ ਕਟਾਈ ਕਰਾਂਗੇ, ਜੇ ਕਿਸੇ ਨੇ ਦੇਖਣਾ ਤਾਂ ਆ ਕੇ ਦੇਖ ਸਕਦੇ ਹੋ, ਜਿਹੜੇ ਕਿਸਾਨ ਭਰਾ ਨੇ ਅਗਲੇ ਸਾਲ ਪਰਮਲ ਵੈਰਾਈਟੀ ਲਾਉਣੀ ਹੈ। ਤਾਂ ਤੁਸੀਂ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਹੈਪੀ ਜੀ?
ਵਧੀਆ ਵਰਾਇਟੀਆਂ ਲਾਓ ਜੀ, ਸ਼ਾਰਟ ਵਰਾਇਟੀ ਹੈ ਜੀ। ਤੇ ਬਾਕੀ ਜਿਵੇਂ ਹੁਣ ਬਾਰਿਸ਼ਾਂ ਚੱਲੀਆਂ, ਹਵਾ ਜ਼ਿਆਦਾ ਹਵਾ ਤੇਜ਼ ਚੱਲੀ, ਬਾਸਪਤੀਆਂ ਡਿੱਗ ਚੁੱਕੀਆਂ ਤੇ ਤੁਹਾਡੇ ਸਾਹਮਣੇ ਆ, ਬਿਲਕੁਲ ਹਾਈਟ ਛੋਟੀ ਸ਼ਰਮਾ ਜੀ ਦੀ ਤੇ ਵਧੀਆ ਖੜੀ ਹੈ ਜੀ।
ਹਾਂ ਹਾਂ ਵੀ ਜਿਹੜੇ ਕਿਸਾਨ ਭਰਾ ਨੇ ਪਰਮਲ ਲਾਉਣਾ ਅਗਲੇ ਸਾਲ, ਤਾਂ ਇਹ ਤੁਸੀਂ ਵੈਰਾਈਟੀ ਚੂਜ਼ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਤੇ ਬਾਕੀ ਪਰਮਲ ਲਾਉਣਾ ਬਹੁਤ ਵਧੀਆ, ਹਾਂਜੀ।
ਤੇ ਹੈਪੀ ਜੀ ਕਾਫੀ ਵੱਡੇ ਏਰੀਏ ਦੇ ਵਿੱਚ ਖੇਤੀ ਕਰਦੇ ਨੇ, ਚਾਲੀ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਨੇ, ਟਰਾਇਲ ਕਰਦੇ ਰਹਿੰਦੇ ਨੇ ਨਵੀਆਂ ਵੈਰਾਈਟੀਆਂ ਦੇ। ਤਾਂ ਇਹ ਇਹਨਾਂ ਦਾ ਟਰਾਇਲ ਪਾਸ ਹੋਇਆ ਦੋ ਸਾਲਾਂ ਦੇ ਵਿੱਚ, ਕੋਈ ਇੱਕ ਸਾਲ ਦੇ ਵਿੱਚ ਵੀ ਆਪਣਾ ਟਰਾਇਲ, ਕਿਉਂ ਕਈ ਵਾਰ ਕੋਈ ਮੌਸਮ, ਕਿਉਂ ਪਿਛਲੇ ਸਾਲ ਦਾ ਕੁਝ ਮੌਸਮ ਹੋਰ ਸੀ, ਇਸ ਸਾਲ ਮੌਸਮ ਹੋਰ ਸੀ, ਕਈ ਤਰ੍ਹਾਂ ਦੀਆਂ ਬਿਮਾਰੀਆਂ ਆਈਆਂ, ਤਾਂ ਇਹ ਵੈਰਾਈਟੀ ਪਾਸ ਹੋਈ। ਤਾਂ ਕਿਸਾਨ ਵੀਰੋ, ਜਿਹੜੇ ਕਿਸਾਨ ਭਰਾ ਨੇ ਲਾਉਣੀ ਹੈ ਤਾਂ ਆ ਕੇ ਦੇਖ ਵੀ ਸਕਦਾ, ਤੇ ਅਗਲੇ ਸਾਲ ਵਾਸਤੇ ਤੁਸੀਂ ਇਹ ਵੈਰਾਈਟੀ ਨੂੰ ਚੁਣ ਸਕਦੇ ਹੋ। ਧੰਨਵਾਦ ਦੋਸਤੋ।